ਆਇਆ ਵੀ ਆਇਆ ਬਾਵੇ ਆਇਆ, ਬੱਤੀ ਸੌ ਅੱਸੀ ਰੈਡੀਮੇਡ ਆ ਮਾਲ। ਇੱਕ ਟਾਲਾ ਹਰਿਆ ਉਹਨਾਂ ਦੇ ਚੱਲਿਆ ਨਾ ਘਰੋਂ।
ਬੱਤੀ ਸੌ ਤੇ ਅੱਸੀ ਰੁਪਏ ਲੱਗ ਗਈ ਹੁਣ ਤੱਕ।
ਸਿੰਗਲ ਪੱਖਾ ਰੈਡੀਮੇਡ ਮਾਲ ਹੈ ਜੀ, ਇੱਕ ਪੱਖਾ ਟਾਲਾ ਹੋਰ ਆ ਰਿਹਾ ਇਹਦਾ। ਬੱਤੀ ਸੌ ਅੱਸੀ ਰੁਪਏ। ਹਾਂ ਵਿਜੇ ਬਾਹੂ ਆਲੇ ਪੰਜ ਤਾਂ ਪਚਾਸੀ ਰੁਪਏ, ਪਚਾਸੀ। ਹਾਂ ਦੀਪੂ ਪਚਾਸੀ। ਹਾਂ ਵੀ ਨੱਬੇ, ਨੱਬੇ ਰੁਪਏ, ਨੱਬੇ, ਪਚਾਨਵੇਂ, ਤੇਤੀ ਸੌ, ਪੰਜ, ਦਸ, ਪੰਦਰਾਂ, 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 ਤੇਤੀ ਸੌ ਪੰਦਰਾਂ ਰੁਪਏ ਰੈਡੀਮੇਡ, ਤੇਤੀ ਸੌ ਪੰਦਰਾਂ। ਹਾਂਜੀ, ਉਹ ਕੋਈ ਨੀ, ਕੋਈ ਲਾਓ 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 ਫੋਨ ਲਾਓ ਯਾਰ, ਪਹਿਲਾਂ ਦੇਣਾ ਸਾਡਾ ਵੀ। ਤੇਤੀ ਸੌ ਪੰਦਰਾਂ, ਤੇਤੀ ਸੌ ਪੰਦਰਾਂ ਰੈਡੀਮੇਡ ਆ ਬਾਈ। ਹਾਂਜੀ, ਤੇਤੀ ਮਾਲ ਵਧੀਆ ਸਾਫ ਆ।
ਤੇਤੀ ਸੌ ਤੇ ਪੰਦਰਾਂ ਰੁਪਏ ਹੁਣ ਤੱਕ ਲੱਗ ਗਿਆ ਰੇਟ ਜੀ, ਤੇ ਹੋਰ ਵੀ ਹੈਗਾ ਚਾਂਸ।
ਹਾਂਜੀ, ਤੇਤੀ ਸੌ ਪੰਦਰਾਂ ਰੈਡੀਮੇਡ ਕਰ ਦੇਣਾ ਕਰੀ ਨਾ। ਗੋਗੇ ਨੇ ਫੋਨ ਲਾਇਆ ਬਾਈ, ਉਹ ਖੜਾ ਯਾਰ ਗੋਗਾ ਬਾਵਾ, ਉਹ ਬਾਵਾ ਖੜਾ ਬਾਵਾ ਯਾਰ। ਹਾਂ ਬਾਵੇ।
ਲਓ ਜੀ, ਤੇਤੀ ਸੌ ਤੇ ਪੰਦਰਾਂ ਰੁਪਏ ਹੁਣ ਤੱਕ ਲੱਗ ਗਿਆ ਰੇਟ, ਤੇ ਬਾਕੀ ਦੇਖਦੇ ਹਾਂ ਹੋਰ ਆ ਰਹੇ ਆ ਵਪਾਰੀ। ਤੇਤੀ ਸੌ ਤੇ ਪੰਦਰਾਂ ਰੁਪਏ ਲੱਗ ਗਏ ਹੁਣ ਤੱਕ।
ਤੇਤੀ ਸੌ ਪੰਦਰਾਂ, ਤੇਤੀ ਸੌ ਪੰਦਰਾਂ।
ਲਓ ਜੀ, ਤੇਤੀ ਸੌ ਤੇ ਪੰਦਰਾਂ ਰੁਪਏ ਲੱਗ ਗਏ ਹੁਣ ਤੱਕ ਤੇ ਅੱਗੇ ਦੀ ਜਿਹੜੀ ਬੋਲੀ ਹਜੇ ਤੱਕ ਕੋਈ ਬੋਲ ਨਹੀਂ ਰਿਹਾ। ਤੇ ਪੰਜ ਸੱਤ ਮਿੰਟ ਹੋ ਗਏ ਦੇਖੋ ਬੋਲੀ ਚੱਲੀ ਜਾਂਦੀ ਨੂੰ। ਤੇ ਇਧਰ ਇਕੱਠ ਦੇਖੋ ਜੀ, ਸਾਰੀ ਮੰਡੀ ਖਾਲੀ ਪਈ ਆ। ਤੇ ਆਹ ਬਸ ਦੋ ਚਾਰ ਢੇਰੀਆਂ। ਲਓ ਜੀ, ਕੁਆਲਿਟੀ ਕਰੋ ਚੈੱਕ। ਤੇਤੀ ਸੌ ਤੇ ਵੀਹ ਰੁਪਏ ਲੱਗ ਗਈ ਅੱਜ ਆਹ ਢੇਰੀ। ਚਾਰ ਤਰੀਕ ਹੈ ਜੀ ਅੱਜ, ਚਾਰ ਸਤੰਬਰ ਦੋ ਹਜ਼ਾਰ ਪੱਚੀ। ਤੇਤੀ ਸੌ ਪੱਚੀ ਹੋ ਗਈ ਜੀ, ਤੀਹ।
ਹਾਂਜੀ ਜੀ, ਉਹ ਕਰ ਦੋ ਦਸ ਵੀਹ ਰੁਪਏ ਕਸਰ ਹੈਗੀ ਨੇ।
ਲਓ ਜੀ, ਦਸ ਰੁਪਏ ਹੋਰ ਵੱਧ ਗਈ ਜੀ ਬੋਲੀ। ਤੇਤੀ ਸੌ ਤੇ ਤੀਹ ਰੁਪਏ ਲੱਗ ਗਈ ਜੀ। ਲਓ ਜੀ, ਅਗਲੀ ਢੇਰੀ ਤੇ ਚੱਲਦੇ ਹਾਂ। ਲਓ ਜੀ, ਇੱਧਰ ਜਿਹੜੀ ਮੂੰਗੀ ਦੀ ਜਿਹੜੀ ਬੋਲੀ ਚੱਲੀ ਜਾਂਦੀ ਆ ਤੇ ਆ ਪੈਂਹਠ ਛਿਆਹਠ ਸੌ ਨੂੰ ਲੱਗ ਗਈ ਮੂੰਗੀ ਦੇਖੋ ਜੀ ਇੱਧਰ। ਤੇ ਪੰਜਾਂ ਦਸਾਂ ਮਿੰਟ ਤੱਕ ਬਸ basmati ਦੀ ਵੀ ਜਿਹੜੀ ਬੋਲੀ ਸ਼ੁਰੂ ਹੋ ਗਈ ਦੇਖੋ। ਇਹ ਮੂੰਗੀ ਦੀ ਕੁਆਲਿਟੀ ਆ, ਪੈਂਹਠ ਛਿਆਹਠ ਸੌ ਨੂੰ ਲੱਗ ਗਈ ਆ। ਤੇ ਆ ਇੱਧਰ basmati ਆ ਗਈ ਤੇ ਮੂੰਗੀ ਦੀ ਦੇਖੋ ਬੋਲੀ ਹੋ ਰਹੀ ਆ। ਤੇ ਸ਼ਾਇਦ ਇਹੀ ਵਪਾਰੀ ਜਿਹੜੀ basmati ਦੀ ਵੀ ਬੋਲੀ ਕਰਨਗੇ। ਇੱਧਰ ਆ ਗਿਆ ਦੇਖੋ, ਸ਼ੁਰੂ ਹੋ ਗਿਆ ਕੰਮ। ਟਾਈਮ ਹੋ ਗਿਆ ਸਾਢੇ ਗਿਆਰਾਂ ਪੂਰੇ। ਤੇ ਦੇਖਦੇ ਆ, ਆਵਾਜ਼ਾਂ ਮਾਰੀ ਜਾਂਦੇ ਆ। ਇਹ ਤਾਂ ਮੂੰਗੀ ਵਾਲਿਆਂ ਨੂੰ ਮਾਰਦੇ ਆ ਬਾਈ।
ਲਓ ਜੀ, ਵਪਾਰੀ ਸਾਰੇ ਆ ਗਏ ਤਕਰੀਬਨ ਤੇ ਬਸ ਪੰਜ ਚਾਰ ਮਿੰਟਾਂ ਦੀ ਵੇਟ ਆ ਤੇ ਕਰਨਗੇ ਜਿਹੜੀ ਬੋਲੀ ਸ਼ੁਰੂ ਪੰਦਰਾਂ ਜ਼ੀਰੋ ਨੌ ਦੀ। ਤੇ ਦੋ ਚਾਰ ਢੇਰੀਆਂ ਹੀ ਆਈਆਂ, ਦੋ ਕੁ ਟਰਾਲੀਆਂ ਆਈਆਂ ਤੇ ਦੋ ਟਰਾਲੀਆਂ ਬਈ ਉਧਰ ਹੋਰ ਆ ਤੇ ਦੋ ਟਰਾਲੀਆਂ ਇੱਥੇ ਲਟਕਾਈਆਂ। ਵਾਜਾਂ ਵੂਜਾਂ ਤਾਂ ਮਾਰੀ ਜਾਂਦੇ ਆ, ਦੇਖਦੇ ਆ ਬਾਕੀ ਵੇਟ ਕਰਦੇ ਪਏ ਬਈ ਸਾਢੇ ਗਿਆਰਾਂ ਵਜੇ ਦੀ, ਕਹਿੰਦੇ ਪੂਰੇ ਸਾਢੇ ਗਿਆਰਾਂ ਵਜੇ ਜਿਹੜੀ ਬੋਲੀ ਸ਼ੁਰੂ ਹੋ ਗਈ। ਆਹ ਦੇਖੋ ਜੀ, ਇਹ ਕੁਆਲਿਟੀ ਆ।
ਉਹ ਮੇਰੇ ਉਹ ਕਣਕ ਕੀ ਬੋਲੀ। ਰੈਡੀਮੇਡ ਹੈ ਸਿੰਗਲ ਪੱਖਾ ਇਕੱਤੀ ਸੌ ਰੁਪਿਆ। ਹਾਂ, ਇਕੱਤੀ ਸੌ ਰੁਪਿਆ ਇੱਕ ਟਰਾਲਾ ਆਊਗਾ, ਵਿਖਾਦਾ ਤੁਹਾਨੂੰ। ਇਕੱਤੀ ਸੌ ਰੁਪਿਆ। ਆ ਜਾ ਬਈ, ਉਹ ਇਕੱਤੀ ਸੌ ਲਿਆ।
ਲਓ ਜੀ, ਇਕੱਤੀ ਸੌ ਤੋਂ ਜਿਹੜੀ ਬੋਲੀ ਸ਼ੁਰੂ ਹੋ ਗਈ ਜੀ।
ਪੰਜਾਹ ਰੁਪਏ, ਪਚਵੰਜਾ, ਪਚਾਨਵੇਂ, ਪਚਾਨਵੇਂ। ਹਾਂਜੀ, ਇਕੱਤੀ ਸੌ,
ਲੈ।
ਪੰਤਾਲੀ, ਪੰਤਾਲੀ ਰੁਪਏ,
ਪੰਤਾਲੀ, ਬੱਤੀ ਸੌ ਪੰਤਾਲੀ। ਦੀਪੂ ਆ ਯਾਰ।
ਪੰਤਾਲੀ, ਹਾਂਜੀ, ਪੰਤਾਲੀ ਰੁਪਏ, ਬੱਤੀ ਸੌ ਪੰਤਾਲੀ ਸਿੰਗਲ ਪੱਖਾ ਰੈਡੀਮੇਡ ਹੈ ਜੀ।
ਨਿਰਮਲ ਹੀ ਆ, ਨਿਰਮਲ ਹੀ ਆ ਜੀ। ਫਿਰ ਠੀਕ ਹੈ।
ਬੱਤੀ ਸੌ ਪੰਤਾਲੀ ਰੁਪਏ ਰੈਡੀਮੇਡ।
ਆ ਦੀਪੂ ਆ ਯਾਰ।
ਬੱਤੀ
ਸਤਿ ਸ੍ਰੀ ਅਕਾਲ ਦੀਪੂ।
ਉਹ ਪੰਜ ਦਸ ਦਾ ਪਾ ਦੇ ਫਿਰ।
ਆ ਤੂੰ ਯਾਰ ਕਮਾਲ ਆ ਦੀਪੂ ਯਾਰ, ਆਵਾਜ਼ ਮਾਰੀ ਤੂੰ
ਅਰੇ ਕਿਹੜਾ ਆਈ ਪਈ ਆ ਭਾਵੇਂ। ਹਾਂਜੀ, ਬੱਤੀ ਸੌ ਪੰਤਾਲੀ ਰੁਪਏ ਰੈਡੀਮੇਡ ਹੈ ਜੀ।
ਹੈ।
ਸਿੰਗਲ ਪੱਖਾ ਰੈਡੀਮੇਡ ਹੈ ਜੀ। ਇੱਕ ਟਰਾਲਾ ਹੋਰ ਆ ਰਿਹਾ ਦਾ ਬੱਤੀ ਪੰਤਾਲੀ, ਪੁੱਛ ਲਓ ਜੀ। ਰੈਡੀਮੇਡ ਦਾ ਬਹੁਤ ਵਧੀਆ ਮਾਲ ਆ।
ਲਓ ਜੀ, ਸਾਰੇ ਵਪਾਰੀ ਆ ਗਿਆ, ਟਾਈਮ ਹੋ ਗਿਆ ਤੇ ਬੱਤੀ ਸੌ ਪੰਤਾਲੀ, ਬੱਤੀ ਸੌ ਪੰਜਾਹ।
ਪੰਜਾਹ ਤੁਹਾਡੀ ਹੈ, ਤੁਹਾਡੀ ਪੰਤਾਲੀ ਤੁਹਾਡੀ ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਅੱਸੀ ਹੋ ਗਏ ਖੜੇ ਆ। ਹਾਂਜੀ,
ਲਓ ਜੀ, ਬੱਤੀ ਸੌ ਤੋਂ ਸਟਾਰਟ ਹੋ ਗਈ ਬੋਲੀ।
ਬੱਤੀ ਸੌ, ਬੱਤੀ ਸੌ, ਬੱਤੀ ਸੌ ਬੱਤੀ ਸੌ ਰੁਪਏ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ। ਸਿੰਗਲ ਸੀ ਕਿ
ਇਹ ਡਬਲ ਹੀ ਆ ਪੱਖਾ, ਸਿੰਗਲ ਦਾ ਕੀ ਕੰਮ?
ਅੱਛਾ,
ਪੱਖਾ ਡਬਲ ਲੱਗੂਗਾ, ਹਲੇ ਇੱਕ ਲਾਇਆ।
ਡਬਲ ਪੱਖਾ।
ਜੋ ਜੋ ਆਪਣੀ ਧਾਰਾ ਬਣੀ ਵੀ ਆ ਜਾਂ ਤੁਸੀਂ ਕਹੋਗੇ ਉਵੇਂ ਹੀ ਚੱਲੂ।
ਆਇਓ ਬੋਈ ਆਇਓ। ਠੀਕ ਹੈ ਜੀ। ਬੱਤੀ ਸੌ ਰੁਪਏ ਜੀ।
ਵਧੀਆ ਮਾਲ ਹੈ, ਇਹ ਤੋਂ ਵਧੀਆ ਮਾਲ
ਬੱਤੀ ਸੌ। ਆਵੇ ਬਾਊ, ਆਇਓ ਇੱਧਰ ਬੋਈ। ਬੱਤੀ ਸੌ ਰੁਪਏ ਜੀ, ਬੱਤੀ ਸੌ ਜੀ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ।
ਅੱਠ ਸੌ ਕੱਟਾ ਇਹ।
ਉਹ ਤੇਤੀ ਸੌ ਬੱਤੀ ਰੁਪਏ।
ਪੰਜ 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 ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ। ਹਾਈ ਬਾਈ, ਪੰਜ ਰੁਪਏ, ਪੰਜ ਰੁਪਏ, ਦਸ, ਪੱਚੀ, ਤੀਹ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤੇਤੀ ਸੌ ਰੁਪਏ। ਪੰਜ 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 ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ। ਹਾਈ ਬਾਈ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ ਬੋਈ, ਪੰਜ ਰੁਪਏ, ਪੰਜ ਰੁਪਏ। ਹਾਈ ਬਾਈ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਦਸ, ਦਸ ਰੁਪਏ, ਦਸ ਰੁਪਏ, ਦਸ ਰੁਪਏ।